ਲਓ ਜੀ, ਸੁਣ ਲਓ ਅੱਜ ਤਿੰਨ ਦਸੰਬਰ ਦੀਆਂ ਚਾਰ ਵੱਡੀਆਂ ਖਬਰਾਂ। ਪਹਿਲੀ ਵੱਡੀ ਖਬਰ ਹੈ, ਅੰਮ੍ਰਿਤਪਾਲ ਦੇ ਮੁੱਦੇ ਤੇ ਅੱਜ ਬਹੁਤ ਵੱਡਾ ਰੌਲਾ ਪੈ ਗਿਆ ਤੇ ਅੰਮ੍ਰਿਤਪਾਲ ਦੇ ਸੈਂਕੜੇ ਸਮਰਥਕਾਂ ਨੇ ਅੱਜ ਇਕੱਠੇ ਹੋ ਕੇ ਤੇ DC ਦਫ਼ਤਰ ਨੂੰ ਜਾ ਕੇ ਘੇਰਾ ਪਾਇਆ। ਫਿਰ ਅੱਗੇ ਪੁਲਿਸ ਹੀ ਪੁਲਿਸ ਸੀ ਤੇ ਦੂਜੇ ਪਾਸੇ ਅੰਮ੍ਰਿਤਪਾਲ ਦੇ ਸਮਰਥਕ ਸੀ। ਉੱਥੇ ਗਰਮਾ ਗਰਮੀ ਵੀ ਹੋਈ, ਗਰਮਾ ਗਰਮ ਦੋਸ਼ ਵੀ ਲੱਗੇ ਨੇ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਇੱਕ ਬੀਡੀਪੀਓ ਨੂੰ, ਬਲਾਕ ਡਿਵੈਲਪਮੈਂਟ ਅਫਸਰ ਨੂੰ ਚੋਣ ਕਮਿਸ਼ਨ ਨੇ ਨੋਟਿਸ ਕੱਢਿਆ ਤੇ ਨੋਟਿਸ ਵੀ ਬੜਾ ਤਿੱਖਾ ਕੱਢਿਆ, ਕਾਰਨ ਵੀ ਵੱਡਾ, ਅੱਗੇ ਤੁਹਾਨੂੰ ਉਹ ਵੀ ਖਬਰ ਦੱਸਣੀ ਹੈ। ਤੇ ਤੀਜੀ ਖਬਰ ਹੈ, ਇੱਕ ਹੋਰ ਬੀਡੀਪੀਓ ਉਹਨੇ ਅੱਜ ਜਿਹੜੇ ਫਾਰਮ ਭਰਨ ਆਏ, ਨਾਮਜ਼ਦਗੀਆਂ ਭਰਨ ਆਏ ਕੁਝ ਵਿਅਕਤੀ ਸੀ, ਉਹਨਾਂ ਦੇ ਨਾਲ ਕਾਫੀ ਗਰਮਾ ਗਰਮੀ ਹੋਈ ਹੈ, ਇਹ ਵੀ ਤੁਹਾਨੂੰ ਖਬਰ ਦੱਸਣੀ ਹੈ। ਤੇ ਅਗਲੀ ਵੱਡੀ ਖਬਰ, ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਸਿੱਧਾ ਹੀ ਖਿੱਚ ਲਿਆ ਤੇ ਉਹ ਮੁੱਦਾ ਕਿਹੜਾ, ਉਹ ਵੀ ਤੁਹਾਨੂੰ ਦੱਸਣਾ। ਪਹਿਲੀ ਖਬਰ, ਅੱਜ ਅੰਮ੍ਰਿਤਪਾਲ ਦੇ ਪਰੋਲ ਨੂੰ ਲੈ ਕੇ ਉਸ ਦੇ ਸੈਂਕੜੇ ਸਮਰਥਕ ਜਿਹੜੇ ਆ ਉਹ DC ਦਫ਼ਤਰ ਅੰਮ੍ਰਿਤਸਰ ਦੇ ਅੱਗੇ ਇਕੱਠੇ ਹੋਏ ਨੇ। ਅੰਮ੍ਰਿਤਪਾਲ ਦੇ ਜਿਹੜੇ ਪਿਤਾ ਤਰਸੇਮ ਸਿੰਘ ਹੈ, MP ਅੰਮ੍ਰਿਤਪਾਲ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਦੇ ਪਿਤਾ ਤਰਸੇਮ ਸਿੰਘ, ਉਹਨਾਂ ਦੀ ਮਾਤਾ ਤੇ ਸੈਂਕੜੇ ਸਮਰਥਕ ਅੱਜ DC ਦਫ਼ਤਰ ਦੇ ਅੱਗੇ ਆਏ ਔਰ ਉੱਥੇ ਮਾਹੌਲ ਇਹ ਬਣ ਗਿਆ ਕਿ ਚਾਰ ਚਫੇਰੇ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਸੀ, ਵੱਡੀ ਗਿਣਤੀ ਪੁਲਿਸ ਅੱਗੇ ਲੱਗੀ ਹੋਈ ਸੀ। ਅੰਮ੍ਰਿਤਪਾਲ ਦੇ ਸਮਰਥਕ ਮੀਡੀਆ ਦੇ ਅੱਗੇ ਕਹਿ ਰਹੇ ਸੀ ਕਿ ਤੁਸੀਂ ਦੇਖੋ ਲੋਕਤੰਤਰ ਦਾ ਘਾਣ, ਸਾਨੂੰ ਸਾਡੀ ਗੱਲ, ਸਾਡਾ ਪ੍ਰਦਰਸ਼ਨ ਕਰਨ ਦਾ ਰਾਈਟ ਉਹ ਵੀ ਖੋਇਆ ਜਾ ਰਿਹਾ ਔਰ ਸਾਡੇ ਆਉਣ ਤੋਂ ਪਹਿਲਾਂ ਹੀ ਪੁਲਿਸ ਹੀ ਪੁਲਿਸ ਲਾ ਦਿੱਤੀ ਹੈ। ਦੂਜੇ ਪਾਸੇ ਉਹ ਲੋਕ ਆਏ ਇਸ ਲਈ ਸੀ ਕਿਉਂਕਿ ਅੰਮ੍ਰਿਤਪਾਲ ਪਿਛਲੇ ਦਿਨਾਂ ਤੋਂ ਜੇਲ੍ਹ ਦੇ ਵਿੱਚੋਂ ਰਿਹਾਈ ਪਰੋਲ ਮੰਗ ਰਿਹਾ ਤਾਂ ਕਿ ਉਹ ਜਿਹੜੀ ਪਾਰਲੀਮੈਂਟ 'ਚ ਸੰਸਦ ਦੇ ਵਿੱਚ ਕਾਰਵਾਈ ਚੱਲ ਰਹੀ ਆ ਤੇ ਉਹ ਮੈਂਬਰ ਪਾਰਲੀਮੈਂਟ ਹੈ ਤੇ ਉਹਦੇ 'ਚ ਉਹ ਸ਼ਾਮਲ ਹੋ ਸਕੇ, ਪਰ ਉਹਨੂੰ ਪੰਜਾਬ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ, ਜਿਹਦੇ ਤੋਂ ਬਾਅਦ ਫਿਰ ਰੌਲਾ ਅੱਗੇ ਵਧਿਆ, ਉਹ ਫੇਰ ਹਾਈ ਕੋਰਟ ਅੰਮ੍ਰਿਤਪਾਲ ਚਲਾ ਗਿਆ। ਦੂਜੇ ਪਾਸੇ ਜਿਹੜਾ ਕੇਂਦਰੀ ਮੰਤਰੀ ਰਵਨੀਤ ਬਿੱਟੂ, ਉਹਨੇ ਕੱਲ ਸਿਆਸੀ ਭੁਚਾਲ ਲਿਆ ਦਿੱਤਾ ਜਦੋਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਉਸਨੇ ਬਿਆਨ ਦਿੱਤਾ ਵੀ ਇਹਨੂੰ ਪੈਰੋਲ ਮਿਲਣੀ ਚਾਹੀਦੀ ਹੈ, ਤੇ ਫਿਰ ਉਤਸ਼ਾਹਤ ਹੋ ਕੇ ਅੱਜ ਅੰਮ੍ਰਿਤਪਾਲ ਦੇ ਸੈਂਕੜੇ ਸਮਰਥਕ DC ਦਫ਼ਤਰ ਅੰਮ੍ਰਿਤਸਰ ਗਏ। ਉਹਦੇ ਪਿਤਾ ਨੇ ਉੱਥੇ ਬੋਲਦਿਆਂ ਹੋਇਆਂ ਇਹ ਆਖਿਆ, ਉਹ ਕਹਿੰਦਾ ਵੀ ਦੇਖੋ ਇਹ ਲੋਕਤੰਤਰ ਦਾ ਘਾਣ ਹੈ, ਇੱਕ ਲੱਖਾਂ ਲੋਕਾਂ ਦਾ ਚੁਣਿਆ ਨੁਮਾਇੰਦਾ ਤੇ ਉਹਨੂੰ ਪੈਰੋਲ ਦੇ ਕੇ ਪਾਰਲੀਮੈਂਟ 'ਚ ਨਹੀਂ ਜਾਣ ਦਿੱਤਾ ਜਾ ਰਿਹਾ। ਉਹੀ ਗੱਲ ਜਿਹੜੀ ਕੱਲ ਰਵਨੀਤ ਬਿੱਟੂ ਨੇ ਬੋਲੀ ਸੀ, ਸੇਮ ਗੱਲ MP ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜਿਹੜੇ ਪਿਤਾ ਜੀ ਨੇ ਉਹਨਾਂ ਨੇ, ਉਹਨਾਂ ਦੇ ਮਾਤਾ ਜੀ ਉਹਨਾਂ ਨੇ ਤੇ ਉਹਨਾਂ ਦੇ ਸਮਰਥਕਾਂ ਨੇ ਆਖੀ। ਉਹ ਕਹਿੰਦੇ ਦੇਖੋ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੇ ਬੜੇ ਮੁੱਦੇ ਨੇ ਤੇ ਉਹਨਾਂ ਦਾ MP ਅੰਮ੍ਰਿਤਪਾਲ ਸਿੰਘ ਹੈ, ਤਾਂ ਫਿਰ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਪਾਰਲੀਮੈਂਟ 'ਚ ਜਾਣ ਦਿੱਤਾ ਜਾ ਰਿਹਾ? ਸਿੱਧੇ ਦੋਸ਼ ਉਹਨਾਂ ਨੇ ਲਾਏ ਕਿ ਇਹ ਧੱਕੇਸ਼ਾਹੀ ਹੈ, ਇਹ ਤਾਨਾਸ਼ਾਹੀ ਹੈ, ਇਹ ਨਾਦਰਸ਼ਾਹੀ ਹੈ ਔਰ ਪੰਜਾਬ ਸਰਕਾਰ ਜਾਣਬੁੱਝ ਕੇ ਅੰਮ੍ਰਿਤਪਾਲ ਨਾਲ ਇਹ ਕੁਝ ਕਰ ਰਹੀ ਆ। ਇਹ ਦੋਸ਼ ਉਹਦੇ ਮਾਪਿਆਂ ਨੇ ਲਾਏ ਨੇ ਅੱਜ। ਹੁਣ ਇਹਦੇ ਉੱਪਰ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਲਿਖਿਓ। ਉਧਰ ਪੁਲਿਸ ਵੀ ਬਹੁਤ ਵੱਡੀ ਗਿਣਤੀ ਉਹ DC ਦਫ਼ਤਰ ਦੇ ਅੱਗੇ ਲਾਈ ਹੋਈ ਸੀ। ਹੁਣ DC ਇਸ ਮਾਮਲੇ 'ਚ ਕੀ ਕਰ ਸਕਦਾ ਹੈ, ਇਹ ਵੀ ਤੁਸੀਂ ਸੋਚਿਓ, ਕਿਉਂਕਿ ਪਹਿਲਾਂ ਅਦਾਲਤ ਨੇ ਗੱਲ DC ਤੇ ਪੰਜਾਬ ਸਰਕਾਰ ਤੇ ਸੁੱਟੀ ਸੀ, ਇਹਨਾਂ ਨੇ ਪਰੋਲ ਦੇਣ ਤੋਂ ਨਾ ਕਰ ਦਿੱਤੀ ਸੀ। ਹੁਣ ਮਾਮਲਾ ਤਾਂ ਹਾਈ ਕੋਰਟ 'ਚ ਹੈ, ਹਾਈ ਕੋਰਟ ਨੇ ਅੱਠ ਦਸੰਬਰ ਦੀ ਤਰੀਕ ਪਾਈ ਹੋਈ ਹੈ, ਤਾਂ ਫਿਰ ਹੁਣ DC ਇਸ ਮਾਮਲੇ ਤੇ ਕੀ ਕਰ ਸਕਦਾ ਹੈ, ਇਹ ਵੀ ਇੱਕ ਵੱਡਾ ਸਵਾਲ ਹੈ। ਹੁਣ ਦੂਜੇ ਪਾਸੇ ਇੱਕ ਵੱਡੀ ਖਬਰ ਬੀਡੀਪੀਓ ਨਾਲ ਜੁੜੀ ਹੈ। ਅੱਜ ਦੋ ਬੀਡੀਪੀਓ ਦੇ ਮੁੱਦੇ ਗਰਮਾਏ। ਇੱਕ ਡੇਰਾਬੱਸੀ ਦੇ ਬੀਡੀਪੀਓ ਨੂੰ ਚੋਣ ਕਮਿਸ਼ਨ ਨੇ ਅੱਜ ਨੋਟਿਸ ਕੱਢਿਆ। ਕਿਉਂ? ਉਸ ਬੀਡੀਪੀਓ ਤੇ ਇਹ ਦੋਸ਼ ਲੱਗ ਰਹੇ ਸੀ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਨੇ, ਲੋਕਾਂ ਨੂੰ ਆਪਦੇ ਕਾਗਜ਼ ਜਿਹੜੇ ਨੇ ਉਹ ਉਹ ਉਹਦੀ ਮਨਜ਼ੂਰੀ ਲੈਣੀ ਹੈ, ਚੁੱਲ੍ਹਾ ਟੈਕਸ ਚਾਹੀਦਾ, ਹੋਰ ਕੁਝ ਚਾਹੀਦਾ, ਤਾਂ ਬੀਡੀਪੀਓ ਜਿਹੜਾ ਉਹ ਦਫ਼ਤਰ ਤੋਂ ਜਾਣਬੁੱਝ ਕੇ ਗੈਰ ਹਾਜ਼ਰ ਹੋ ਰਿਹਾ, ਇਹ ਦੋਸ਼ ਲੱਗੇ। ਤੇ ਫਿਰ ਚੋਣ ਕਮਿਸ਼ਨ ਨੇ ਬੀਡੀਪੀਓ ਨੂੰ ਨੋਟਿਸ ਕੱਢਿਆ ਵੀ ਤੁਸੀਂ ਦੱਸੋ, ਤੁਸੀਂ ਦਫ਼ਤਰ 'ਚ ਹਾਜ਼ਰ ਕਿਉਂ ਨਹੀਂ ਰਹਿ ਰਹੇ। ਹੁਣ ਇਸ ਮਾਮਲੇ ਤੇ ਬੀਡੀਪੀਓ ਜੋ ਜਵਾਬ ਦੇਵੇਗਾ ਉਦੋਂ ਪਤਾ ਲੱਗੇਗਾ। ਪਰ ਇੱਕ ਗੱਲ ਇੱਥੇ ਸਾਫ਼ ਕਹਿ ਦਈਏ, ਇਹ ਦੋਸ਼ ਪਹਿਲੀ ਵਾਰ ਨਹੀਂ ਲੱਗੇ। ਜਦੋਂ ਸਰਪੰਚਾਂ ਤੇ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਉਦੋਂ ਵੀ ਵਿਰੋਧੀ ਪਾਰਟੀਆਂ ਨੇ ਦੋਸ਼ ਲਾਏ, ਉਦੋਂ ਵੀ ਉਹਨਾਂ ਨੇ ਕਿਹਾ ਵੀ ਸਾਡੇ ਕਾਗਜ਼ ਰਿਜੈਕਟ ਕੀਤੇ ਜਾ ਰਹੇ ਨੇ, ਸਾਡੇ ਕਾਗਜ਼ ਭਰੇ ਨਹੀਂ ਜਾ ਰਹੇ, ਸਾਨੂੰ ਚੁੱਲ੍ਹਾ ਟੈਕਸ ਨਹੀਂ ਦਿੱਤਾ ਜਾ ਰਿਹਾ। ਭਾਵੇਂ ਹੁਣ ਚੋਣ ਕਮਿਸ਼ਨ ਨੇ ਇਹ ਕਹਿਤਾ ਵੀ ਜਿਹਦੇ ਕੋਲ ਐਨਓਸੀ ਨਹੀਂ ਹੈਗੀ ਚੁੱਲ੍ਹਾ ਟੈਕਸ ਵਾਲੀ ਜਾਂ ਹੋਰ, ਉਹ ਆਪਣਾ ਐਫੀਡੇਵਿਟ ਭਰ ਕੇ ਤੇ ਚੋਣ ਲੜ ਸਕਦਾ ਹੈ, ਪਰ ਫਿਰ ਵੀ ਉਹ ਪੰਚਾਇਤੀ ਚੋਣਾਂ ਵਾਲੇ ਦੋਸ਼ ਹੀ ਹੁਣ ਫਿਰ ਇਹਨਾਂ ਚੋਣਾਂ ਦੇ ਵਿੱਚ ਵੀ ਲੱਗ ਰਹੇ ਨੇ। ਦੂਜੇ ਪਾਸੇ ਇੱਕ ਬੀਡੀਪੀਓ ਬਾਰੇ ਹੋਰ ਵੱਡੀ ਖਬਰ ਨਾਭੇ ਤੋਂ ਆ ਰਹੀ ਹੈ ਤੇ ਉਹ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਅਕਾਲੀ ਦਲ ਤੇ ਦੂਜੀਆਂ ਪਾਰਟੀਆਂ ਦੇ ਜਿਹੜੇ ਆਗੂ ਨੇ, ਵਰਕਰ ਨੇ, ਉਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਦੇ ਲਈ ਕਾਗਜ਼ ਭਰਨ ਜਾ ਰਹੇ ਨੇ ਤੇ ਉੱਥੇ ਸਾਹਮਣੇ ਇੱਕ ਬੀਬੀ ਬੈਠੀ ਆ, ਬੀਡੀਪੀਓ ਦੱਸਿਆ ਜਾ ਰਿਹਾ, ਤੇ ਉਹਨਾਂ ਦੇ ਨਾਲ ਤਿੱਖੀ ਬਹਿਸ ਹੋ ਰਹੀ ਹੈ। ਉਹ ਕਹਿ ਰਹੇ ਨੇ ਕਿ ਸਾਨੂੰ ਦਿਓ, ਉਹ ਕਹਿੰਦੀ ਅਜੇ ਨਹੀਂ ਦੇ ਸਕਦੇ, ਠਹਿਰ ਕੇ ਦੇਵਾਂਗੇ। ਉਹ ਕਹਿੰਦੇ ਜੀ ਠਹਿਰ ਕੇ ਕਿਉਂ ਦਿਓਗੇ ਸਾਨੂੰ, ਤੁਸੀਂ ਸਾਡਾ ਜਿਹੜਾ ਜਿਹੜੀ ਚੀਜ਼ ਸਾਨੂੰ ਚਾਹੀਦੀ ਆ, ਜੋ ਫਾਰਮੈਲਿਟੀ ਆ, ਉਹ ਤੁਸੀਂ ਕਰਨੀ ਕਰਕੇ ਦਿਓ। ਉਹ ਬੀਡੀਪੀਓ ਲਗਾਤਾਰ ਕਹਿ ਰਹੀ ਹੈ ਵੀ ਨਹੀਂ ਹੁਣ ਨਹੀਂ ਦੇ ਸਕਦੇ, ਫੇਰ ਦੇਵਾਂਗੇ। ਹੁਣ ਪਹਿਲਾ ਤਾਂ ਸਵਾਲ ਇਹ ਆ ਵੀ ਉਹਦਾ ਕੋਈ ਵਾਜਬ ਕਾਰਨ ਜੇ ਨਹੀਂ ਹੈਗਾ ਤਾਂ ਫਿਰ ਉਹ ਬੀਬੀ ਬੀਡੀਪੀਓ ਜਿਹੜੀ ਆ ਉਹ ਇੰਜ ਕਿਉਂ ਕਹਿ ਰਹੀ ਹੈ? ਫਿਰ ਇੱਕ ਆਵਾਜ਼ ਇਹ ਆਉਂਦੀ ਹੈ ਕਿ ਐਸਐਚਓ ਸਾਹਿਬ ਇਹਨਾਂ ਸਾਰਿਆਂ ਨੂੰ ਇੱਥੋਂ ਬਾਹਰ ਕੱਢੋ। ਇਹ ਗੱਲ ਖਬਰਾਂ 'ਚ ਆ ਰਿਹਾ ਕਿ ਬੀਡੀਪੀਓ ਬੀਬੀ ਐਸਐਚਓ ਨੂੰ ਕਹਿ ਰਹੀ ਹੈ। ਤੇ ਫਿਰ ਅੱਗੋਂ ਅਗਲੇ ਗਰਮ ਹੋ ਗਏ, ਉਹ ਕਹਿੰਦੇ ਦੇਖੋ ਇਹ ਦਫ਼ਤਰ ਕਿਸੇ ਦੇ ਘਰ ਦਾ ਨਹੀਂਗਾ, ਕਿਸੇ ਦੇ ਬਾਪ ਦਾ ਨਹੀਂਗਾ, ਇਹ ਦਫ਼ਤਰ ਜਿਹੜਾ ਸਰਕਾਰ ਦਾ, ਸਰਕਾਰ ਸਾਡੀ ਲੋਕਾਂ ਦੀ ਆ, ਇਹ ਦਫ਼ਤਰ ਸਾਡਾ ਵੀ ਆ। ਤੁਸੀਂ ਐਂ ਕਿਵੇਂ ਕਹਿ ਸਕਦੇ ਹੋ ਵੀ ਮੈਂ ਤੁਹਾਨੂੰ ਬੰਦੇ ਮਿਲਣ ਆਏ ਨੇ ਤਾਂ ਤੁਸੀਂ ਕਹਿ ਰਹੇ ਹੋ ਵੀ ਇਹਨਾਂ ਨੂੰ ਬਾਹਰ ਕੱਢੋ? ਇਹ ਗੱਲ ਸਿੱਧੀ ਸਾਫ਼ ਗੱਲ ਆ। ਮੈਨੂੰ ਵੀ ਉਹ ਬੀਡੀਪੀਓ ਬੀਬੀ ਦੀ ਗੱਲ ਇਹ ਠੀਕ ਨਹੀਂ ਲੱਗੀ ਵੀ ਐਸਐਚਓ ਸਾਹਿਬ ਇਹਨਾਂ ਨੂੰ ਬਾਹਰ ਕੱਢੋ। ਬੱਲੇ ਵੀ ਬੱਲੇ। ਪੁੱਛਣਾ ਚਾਹੁੰਦੇ ਆ ਉਹ ਬੀਡੀਪੀਓ ਬੀਬੀ ਨੂੰ, ਭਲਾ ਜੇ ਤੁਹਾਡੇ ਮੂਹਰੇ ਸਰਕਾਰ ਵਾਲੀ ਪਾਰਟੀ ਦੇ ਬੰਦੇ ਬੈਠੇ ਹੁੰਦੇ, ਫਰਜ਼ ਕਰੋ ਆਮ ਆਦਮੀ ਪਾਰਟੀ ਦੇ ਇਲਾਕੇ ਦੇ ਆਗੂ ਹੁੰਦੇ, ਫਿਰ ਤੁਸੀਂ ਅੱਜ ਕਹਿ ਸਕਦੇ ਸੀ? ਭਾਵੇਂ ਉਹ ਕਿੰਨੀ ਵੀ ਬਹਿਸ ਕਰ ਰਹੇ ਹੁੰਦੇ, ਕੀ ਫਿਰ ਬੀਡੀਪੀਓ ਬੀਬੀ ਐ ਕਹਿ ਸਕਦੀ ਸੀ ਵੀ ਇਹਨਾਂ ਨੂੰ ਬਾਹਰ ਕੱਢੋ? ਸ਼ਾਇਦ ਨਹੀਂ ਸੀ ਕਹਿਣਾ। ਦੇਖੋ ਪਿਆਰਿਓ, ਇੱਥੇ ਤਕੜੇ ਦਾ ਸੱਤੀ ਵੀ ਹੀ ਸੌ ਹੁੰਦਾ ਔਰ ਜਿਸ ਕੀ ਲਾਠੀ ਉਸਕੀ ਭੈਂਸ ਹੁੰਦੀ ਹੈ। ਇਹੀ ਚਾਰੇ ਪਾਸੇ ਸੀਨ ਨਜ਼ਰ ਆਉਂਦਾ ਤੇ ਮੈਨੂੰ ਲੱਗਦਾ ਕਿ ਸੱਚਮੁੱਚ ਸਰਪੰਚੀ ਦੀਆਂ ਚੋਣਾਂ, ਪੰਚਾਇਤਾਂ ਦੀਆਂ ਚੋਣਾਂ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਦੇ ਵਿੱਚ ਜੇ ਸਰਕਾਰਾਂ, ਜਿਹੜੀ ਪਾਰਟੀ ਦੀ ਸਰਕਾਰ ਆ, ਜੇ ਉਹ ਆਹ ਕੁਛ ਕਰਵਾ ਰਹੀ ਹੋਵੇਗੀ ਜਾਂ ਉਹਨੇ ਪਹਿਲਾਂ ਕਰਵਾਇਆ ਹੋਵੇਗਾ, ਤਾਂ ਇਹ ਧੱਕੇਸ਼ਾਹੀ ਆ, ਇਹ ਫਿਰ ਕੋਈ ਲੋਕਤੰਤਰ ਨਹੀਂ ਹੈਗਾ। ਲੋਕਤੰਤਰ ਤਾਂ ਇਹ ਹੈ ਨਾ ਕਿ ਬਿਨਾਂ ਕਿਸੇ ਡਰ ਭੈ ਤੇ ਪ੍ਰਭਾਵ ਤੋਂ ਚੋਣਾਂ ਕਰਵਾਈਆਂ ਜਾਣ। ਵੈਸੇ ਇੱਕ ਗੱਲ ਮੈਂ ਦੱਸ ਦਿਆਂ ਅੱਜ ਤੁਹਾਨੂੰ ਬਹੁਤ ਵੱਡੀ, ਦੁਨੀਆ ਦੇ ਇੱਕ ਮਹਾਨ ਫਿਲਾਸਫਰ ਲੈਨਨ ਨੇ ਕਿਹਾ ਕਿ ਜਿੰਨਾ ਟਾਈਮ ਆਰਥਿਕ ਤੌਰ ਤੇ ਬਰਾਬਰੀ ਨਹੀਂ ਹੁੰਦੀ, ਆਰਥਿਕ ਤੌਰ ਤੇ ਲੋਕ ਬਰਾਬਰ ਨਹੀਂ ਹੁੰਦੇ, ਅਮੀਰ ਗਰੀਬ ਦਾ ਪਾੜਾ ਖਤਮ ਨਹੀਂ ਕੀਤਾ ਜਾਂਦਾ, ਓਨਾ ਟਾਈਮ ਜਿਹੜੀਆਂ ਵੋਟਾਂ ਪਾਉਣ ਵਾਲਾ ਕੰਮ ਹੈ ਇਹ ਕਦੇ ਵੀ ਸਹੀ ਤਰੀਕੇ ਨਾਲ ਨਹੀਂ ਹੋ ਸਕਦਾ। ਇੱਕ ਹੋਰ ਫਿਲਾਸਫਰ ਮਾਰਕ ਟਵੇਨ, ਉਹਨੇ ਲਿਖਿਆ, ਉਹ ਕਹਿੰਦਾ ਜੇਕਰ ਵੋਟਾਂ ਦੇ ਨਾਲ ਸਿਸਟਮ ਬਦਲਦਾ ਹੁੰਦਾ ਤਾਂ ਸਿਸਟਮ ਤੇ ਕਾਬਜ ਪੂੰਜੀਪਤੀਆਂ ਨੇ ਕਦੇ ਵੋਟਾਂ ਪੈਣ ਹੀ ਨਹੀਂ ਸੀ ਦੇਣੀਆਂ। ਤਾਂ ਇਹ ਗੱਲਾਂ ਮੈਨੂੰ ਠੀਕ ਜਾਪਦੀਆਂ ਨੇ। ਦੇਖੋ, ਗਰੀਬ ਦਾ ਵਿਕ ਜਾਣਾ ਤੇ ਅਮੀਰ ਵੱਲੋਂ ਖਰੀਦਿਆ ਜਾਣਾ ਇਹ ਤਾਂ ਮਾਮੂਲੀ ਜਿਹੀ ਗੱਲ ਹੈ ਨਾ। ਤੇ ਜਦੋਂ ਤੱਕ ਅਮੀਰ ਤੇ ਗਰੀਬ ਦਾ ਪਾੜਾ ਬਰਕਰਾਰ ਹੈ, ਉਦੋਂ ਤੱਕ ਵੋਟਾਂ ਕਦੇ ਵੀ ਲੋਕਤੰਤਰ ਸਿਰਜਣ ਚ ਕਾਮਯਾਬ ਨਹੀਂ ਹੋ ਸਕਦੀਆਂ। ਆ ਦੇਖੋ, ਆਰਥਿਕ ਤੌਰ ਤੇ ਬਰਾਬਰੀ ਹੋਵੇ, ਸਾਰਿਆਂ ਕੋਲ ਇੱਕੋ ਜਿੰਨੀ ਸਥਿਤੀ ਹੋਵੇ, ਫਿਰ ਹੀ ਬੰਦਾ ਆਜ਼ਾਦੀ ਨਾਲ ਵੋਟ ਪਾ ਸਕਦਾ ਹੈ। ਸਾਡੇ ਦੇਸ਼ ਦੀ ਸਥਿਤੀ ਇਹ ਆ, ਦੇਸ਼ ਦੀ ਪਚੱਤਰ ਫੀਸਦੀ ਆਬਾਦੀ ਆਰਥਿਕ ਤੌਰ ਤੇ ਗੁਲਾਮ ਨਜ਼ਰ ਆਉਂਦੀ ਹੈ। ਪਿੰਡਾਂ ਦੇ ਵਿੱਚ ਦੇਖ ਲਓ, ਜਿੰਨੇ ਵੀ ਗਰੀਬ ਦਿਹਾੜੀਦਾਰ ਲੋਕ ਨੇ, ਉਹ ਪਿੰਡ ਦੇ ਜਿਹੜੇ ਵੱਡੇ ਸਰਦਾਰ ਕਹਾਉਂਦੇ ਨੇ ਕਿੱਲਿਆਂ ਵਾਲੇ, ਉਹਨਾਂ ਦੇ ਖੇਤਾਂ 'ਚ ਉਹਨਾਂ ਨੇ ਕੰਮ ਕਰਨਾ, ਘਾਹ ਖੋਤਣ ਜਾਣਾ, ਪੱਠਾ ਡੱਕਾ ਲਿਆਉਣਾ, ਉਹਨਾਂ ਦੇ ਖੇਤਾਂ 'ਚ ਝੋਨੇ ਲਾਉਣੇ। ਤਾਂ ਇੱਕ ਤਰ੍ਹਾਂ ਨਾਲ ਗਰੀਬ ਹੋਣ ਕਰਕੇ ਤੇ ਉਹਨਾਂ ਦੇ ਖੇਤਾਂ ਦੇ ਵਿੱਚ ਕੰਮ ਦੀ ਮੁਥਾਜਗੀ ਕਰਕੇ ਉਹ ਆਪਣੇ ਆਪ ਨੂੰ ਉਹਨਾਂ ਦੇ ਆਰਥਿਕ ਗੁਲਾਮ ਸਮਝਦੇ ਨੇ। ਜਦੋਂ ਤੱਕ ਇਹ ਸਥਿਤੀ ਇਸੇ ਤਰ੍ਹਾਂ ਹੈ ਨਾ, ਉਦੋਂ ਤੱਕ ਪੂਰੇ ਵਧੀਆ ਤਰੀਕੇ ਨਾਲ ਕਦੇ ਵੀ ਲੋਕਤੰਤਰ ਸਿਰਜਿਆ ਨਹੀਂ ਜਾ ਸਕਦਾ। ਹੁਣ ਕਿਸੇ ਵੀ ਪਾਰਟੀ ਦੀ ਸਰਕਾਰ ਆ ਜਾਵੇ, ਕਿਸੇ ਵੀ ਪਾਰਟੀ ਦੀ, ਪੁਲਿਸ ਨੂੰ ਤੇ ਅਫਸਰਸ਼ਾਹੀ ਨੂੰ ਉਹ ਵਰਤਦੀ ਹੀ ਵਰਤਦੀ ਹੈ। ਪਿਛਲੀਆਂ ਸਰਕਾਰਾਂ ਵੇਲੇ ਵੀ ਇਹ ਦੋਸ਼ ਲੱਗਦੇ ਰਹੇ ਨੇ, ਅੱਜ ਵੀ ਲੱਗ ਰਹੇ ਨੇ। ਹੁਣ ਅੱਜ ਪੰਜਾਬ ਦੇ ਵਿੱਚ ਇੱਕ ਸ਼ਹਿਰ ਚੋਂ ਤਾਂ ਇਹ ਵੀ ਖਬਰ ਆ ਰਹੀ ਹੈ ਵੀ ਉੱਥੇ ਅਕਾਲੀਆਂ ਦੇ ਵਰਕਰ ਤੇ ਆਮ ਆਦਮੀ ਪਾਰਟੀ ਦੇ ਵਰਕਰ ਆਪਸ ਦੇ ਵਿੱਚ ਧੱਕੋ ਧੱਕੀ ਹੋਏ ਨੇ, ਜੱਫੋ ਜੱਫੀ ਹੋਏ ਨੇ, ਤੂੰ ਤੂੰ ਮੈਂ ਮੈਂ ਹੋਈ ਆ, ਬਹਿਸ ਹੋਈ ਆ। ਕੀ ਇਹ ਡੈਮੋਕ੍ਰੇਸੀ ਹੈ? Where is democracy? What is democracy? ਇਹ ਸਮਝਣਾ ਬਹੁਤ ਜ਼ਰੂਰੀ ਹੈ। ਜਿੰਨਾ ਟਾਈਮ ਸਾਡੇ ਦੇਸ਼ ਦੀ ਵੱਡੀ ਗਿਣਤੀ ਆਬਾਦੀ ਨੂੰ ਇਹ ਨਹੀਂ ਪਤਾ what is democracy and where is democracy, ਓਨਾ ਟਾਈਮ ਤੇ ਕਦੇ ਵੀ ਦੇਸ਼ ਲੋਕਤੰਤਰ ਦੀ ਸਿਰਜਣਾ ਨਹੀਂ ਕੀਤੀ ਜਾ ਸਕਦੀ। ਸਾਡੇ ਲੋਕਾਂ ਵਿਚਾਰਿਆਂ ਨੂੰ ਤਾਂ ਅਜੇ ਤੱਕ ਇਹਨਾਂ ਸਿਆਸੀ ਪਾਰਟੀਆਂ ਨੇ ਇਹ ਨਹੀਂ ਦੱਸਿਆ ਵੀ ਜਿਹੜਾ ਐਮਐਲਏ ਬਣਾਉਣ ਲਈ ਇਹ ਵੋਟ ਪਾ ਰਹੇ ਹੁੰਦੇ ਨੇ, ਉਹ ਐਮਐਲਏ ਦੀ ਫੁੱਲ ਫਾਰਮ ਕੀ ਆ। ਸਾਰਾ ਪੰਜਾਬ ਐਮਐਲਏ ਬਣਾਉਣ ਦੀਆਂ ਵੋਟਾਂ ਪਾ ਰਿਹਾ ਹੁੰਦਾ ਤੇ ਐਮਐਲਏ ਦਾ ਮਤਲਬ ਕੀ ਆ, ਐਮਐਲਏ ਇਹਦੀ ਫੁੱਲ ਫਾਰਮ ਕੀ ਆ, ਇਹ ਇਹ ਪਤਾ ਨਹੀਂ ਹੁੰਦੀ। ਤਾਂ ਫਿਰ ਤੁਸੀਂ ਦੱਸੋ, ਇੰਨੀ ਘੱਟ ਚੇਤਨਾ ਦੇ ਵਿੱਚ ਇਹ ਕਿਵੇਂ ਕੰਮ ਸਹੀ ਹੋ ਸਕਦਾ? ਹੁਣ ਇੱਕ ਖਬਰ, ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਖਿੱਚ ਲਿਆ। ਖਿੱਚਿਆ ਕਿਸ ਮਾਮਲੇ 'ਚ ਹੈ? ਪਿਛਲੇ ਦਿਨੀ ਤੁਸੀਂ ਸੁਣਿਆ ਹੋਣਾ, ਬਠਿੰਡਾ ਦੇ ਪਿੰਡ ਮੌੜ ਕਲਾਂ, ਉੱਥੇ ਕੁਝ ਲੋਕਾਂ ਨੇ ਨਾਅਰੇ ਲਿਖੇ ਕੰਧਾਂ ਤੇ, ਤੇ ਨਾਅਰਿਆਂ ਦੇ ਵਿੱਚ ਲਿਖਿਆ ਗਿਆ, ਸਾਡੇ ਪਿੰਡ ਚਿੱਟਾ ਇੱਧਰ ਵਿਕਦਾ, ਇੱਧਰ ਵਿਕਦਾ। ਪੰਜਾਬ ਸਰਕਾਰ ਨੇ ਕੱਖ ਕੀਤਾ ਨਹੀਂ। ਪੁਲਿਸ ਨੇ ਕੀ ਕੀਤਾ? ਚਿੱਟੇ ਵਾਲੇ ਕਿੰਨੇ ਫੜੇ ਉੱਥੋਂ, ਇਹ ਨਹੀਂ ਖਬਰ ਆਈ। ਇਹ ਖਬਰ ਆਈ ਵੀ ਪੁਲਿਸ ਨੇ ਉੱਤੇ ਉਹਦੇ ਰੰਗ ਮਰਵਾਤਾ ਵੀ ਇਹ ਨਹੀਂ ਲਿਖਣਾ। ਤੇ ਫਿਰ ਹਾਈ ਕੋਰਟ ਨੇ ਆਪਣੇ ਆਪ ਪੰਜਾਬ ਸਰਕਾਰ ਨੂੰ ਖਿੱਚ ਲਿਆ, ਪੁਲਿਸ ਨੂੰ ਖਿੱਚ ਲਿਆ, ਸੂਓ ਮੋਟੋ ਨੋਟਿਸ ਲੈ ਲਿਆ ਵੀ ਦੱਸੋ ਇੱਥੇ ਆ ਕੇ ਪੰਜਾਬ ਦੇ ਪਿੰਡਾਂ 'ਚ ਆਹ ਕੁਝ ਲਿਖਿਆ ਜਾ ਰਿਹਾ ਤਾਂ ਪੁਲਿਸ ਕੀ ਕਰ ਰਹੀ ਹੈ? ਤੇ ਪੁਲਿਸ ਕਹਿੰਦੀ ਹੈ ਵੀ ਅਸੀਂ ਤਾਂ ਭਾਈ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਨਸ਼ਾ ਅਸੀਂ ਖਤਮ ਕਰ ਰਹੇ ਹਾਂ, ਨਸ਼ਾ ਖਤਮ ਹੋ ਰਿਹਾ, ਵੱਡੀ ਪੱਧਰ ਤੇ ਅਸੀਂ ਤਸਕਰ ਫੜ ਲਏ, ਰੋਜ਼ ਡੀਜੀਪੀ ਸਾਹਿਬ ਅੰਕੜੇ ਜਾਰੀ ਕਰ ਦਿੰਦੇ ਆ। ਪਰ ਕਿੱਥੇ ਕੀ ਹੋ ਰਿਹਾ, ਇਹ ਤੁਸੀਂ ਦੱਸਿਓ। ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਹਾਡਾ ਕੀ ਮੰਨਣਾ ਹੈ? ਤੁਸੀਂ ਆਪਣਾ ਕੀਮਤੀ ਕਮੈਂਟ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।